Australia study visa ਦੀ ਗੱਲ ਕਰੀਏ ਤਾਂ ਅੱਜ ਕੁਝ ਖਾਸ ਗੱਲਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਕਿਉਂਕਿ ਅੱਜ ਇੱਕ ਤਾਂ ਆਪਾਂ ਗੱਲ ਕਰਨੀ ਹੈ D to D programme ਬਾਰੇ। ਇਸ ਉੱਪਰ ਸਟੂਡੈਂਟਸ ਦੇ ਬਹੁਤ ਸਾਰੇ ਸਵਾਲ ਨੇ, ਕੌਣ-ਕੌਣ, ਕਿਹੜੀ ਪ੍ਰੋਫਾਈਲ ਵਾਲੇ ਸਟੂਡੈਂਟਸ ਐਲੀਜੀਬਲ ਨੇ, ਕਿੰਨੀ ਪਰਸੈਂਟੇਜ ਚਾਹੀਦੀ ਹੁੰਦੀ ਹੈ, ਖਰਚਾ, ਫੰਡ, universities, ਇਹ ਤਮਾਮ ਸਵਾਲ ਜਿਹੜੇ ਤੁਹਾਡੇ ਹੁੰਦੇ ਨੇ D to D programme ਨੂੰ ਲੈ ਕੇ, ਇਹ ਸਾਰੇ ਜਵਾਬ ਅੱਜ ਦੀ ਵੀਡੀਓ ਜ਼ਰੀਏ ਤੁਹਾਨੂੰ ਮਿਲਣ ਜਾ ਰਹੇ ਨੇ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ ਹਰਜੋਤ ਕੌਰ। ਡਿਟੇਲ ਵਿੱਚ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਸਟੱਡੀਜ਼ ਕੇਅਰ ਅਬਰੋਡ ਚੰਡੀਗੜ੍ਹ ਤੋਂ Australia study visa expert Manpreet Singh Cheema ji ਸਾਡੇ ਨਾਲ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੈਮ।
ਸੋ ਮਨਪ੍ਰੀਤ ਜੀ, ਅੱਜ ਦਾ ਸਵਾਲ ਤੁਸੀਂ ਸਮਝ ਚੁੱਕੇ ਹੋ ਕਿ ਆਪਾਂ ਕਿਸ ਉੱਪਰ ਪੂਰੀ ਇਨਫੋਰਮੇਸ਼ਨ ਸਟੂਡੈਂਟਸ ਨਾਲ ਸਾਂਝੀ ਕਰਨੀ ਹੈ। D to D programme ਨੂੰ ਲੈ ਕੇ ਇੱਕ ਇੱਕ ਪੁਆਇੰਟ ਜੋ ਹੈ ਜ਼ਰੂਰ ਸਟੂਡੈਂਟਸ ਨਾਲ ਸਾਂਝਾ ਕਰਿਓ, ਤਾਂ ਕਿ ਅਗਲੇ intake ਦੇ ਲਈ ਹੁਣ ਸਟੂਡੈਂਟਸ ਨੇ ਅਪਲਾਈ ਕਰਨਾ ਹੈ ਤਾਂ ਉਹ D to D programme ਨੂੰ ਸਮਝ ਕੇ ਚੰਗੀ ਤਰ੍ਹਾਂ ਆਪਣੀ ਪ੍ਰੋਫਾਈਲ ਨਾਲ ਮੈਚ ਕਰਦੇ ਹੋਏ ਅੱਗੇ ਵਧ ਸਕਣ।
ਜੀ ਬਿਲਕੁਲ ਹਰਜੋਤ ਮੈਮ, D to D programme ਉਨੇ ਇੰਪੋਰਟੈਂਟ ਹੈ ਜਿੰਨੇ ਕਿ ਬੈਚਲਰਸ ਔਰ ਮਾਸਟਰਸ ਡਿਗਰੀਜ਼ ਨੇ, ਕਿਉਂਕਿ ਹਰ ਬੱਚਾ ਹਰ ਬੱਚੇ ਦੀ ਕੈਪੇਬਿਲਿਟੀ ਡਿਫਰੈਂਟ ਹੈ। ਕਈ ਵਾਰੀ ਕਿਸੇ ਬੱਚੇ ਦੀ ਪਰਸੈਂਟੇਜ ਘੱਟ ਰਹਿ ਜਾਂਦੀ ਹੈ ਪਲੱਸ ਟੂ ਦੇ ਵਿੱਚ, ਜਾਂ ਕਈ ਕਈ ਵਾਰੀ ਕਿਸੇ ਬੱਚੇ ਦੇ ਆਈਲੈਟਸ ਦੇ ਵਿੱਚ ਸਕੋਰ ਘੱਟ ਰਹਿ ਜਾਂਦੇ ਆ। ਉਹਦਾ ਇਹ ਮਤਲਬ ਨਹੀਂ ਹੈ ਕਿ ਉਹ ਬੱਚਾ Australia ਜਾ ਨਹੀਂ ਸਕਦਾ। D to D program specially design ਹੀ ਉਹਨਾਂ ਪ੍ਰੋ ਬੱਚਿਆਂ ਲਈ ਕੀਤਾ ਗਿਆ ਜਿਨ੍ਹਾਂ ਦੇ ਕਿਸੇ ਚੀਜ਼ ਦੇ ਵਿੱਚ ਥੋੜ੍ਹੀ ਜਿਹੀ ਕਮੀ ਰਹਿ ਗਈ ਹੈ, ਜਾਂ ਤਾਂ ਪਲੱਸ ਟੂ ਦੇ ਨੰਬਰਾਂ 'ਚ ਜਾਂ ਆਈਲੈਟਸ ਦੇ ਨੰਬਰਾਂ ਦੇ ਵਿੱਚ। D to D ਜ਼ਿਆਦਾਤਰ ਉਹੀ universities ਦੇ ਰਹੀਆਂ ਜਿਹੜੀਆਂ ਕਿ ਸਾਨੂੰ ਬੈਚਲਰਸ ਡਿਗਰੀ ਦੇ ਰਹੀਆਂ ਸੀ, ਬੈਚਲਰਸ ਦੇ ਐਡਮਿਸ਼ਨ ਦੇ ਰਹੀਆਂ ਸੀ। ਇਹ ਨਹੀਂ ਹੈ ਕਿ ਅਸੀਂ ਕਿਸੇ ਪ੍ਰਾਈਵੇਟ college ਦੇ ਵਿੱਚ ਡਿਪਲੋਮਾ ਕਰਾਵਾਂਗੇ ਫਿਰ ਬੱਚਾ university ਦੇ ਵਿੱਚ ਜਾਏਗਾ। ਉਹੀ ਜਿਹੜੀ university ਹੈ, ਫੋਰ ਐਗਜ਼ਾਮਪਲ ਲਟਰੋਬ university, ਉਹਨਾਂ ਦਾ ਹੀ college ਹੈ ਲਾਟਰੋਬ college. ਤਾਂ ਬੱਚੇ ਨੂੰ ਇਹ ਤਾਂ ਸੋਚਣ ਦੀ ਲੋੜ ਹੀ ਨਹੀਂ ਕਿ ਕਿਸੇ ਮਾੜੇ ਇੰਸਟੀਚਿਊਟ ਦੇ ਵਿੱਚ ਮੇਰੀ ਐਡਮਿਸ਼ਨ ਹੁੰਦੀ ਪਈ ਹੈ। ਉਹਦੀ ਉਹੀ ਇਕੁਇਵਲੈਂਟ, ਉਹੀ ਸੇਮ university ਦੇ college ਦੇ ਵਿੱਚ ਹੀ ਐਡਮਿਸ਼ਨ ਹੋਏਗੀ ਔਰ ਡਿਊਰੇਸ਼ਨ ਵੀ ਸੇਮ ਰਹੇਗਾ। ਜੇ ਬੱਚੇ ਨੇ ਬੈਚਲਰਸ ਤਿੰਨ ਸਾਲ ਦੀ ਕਰਨੀ ਸੀ ਤੇ ਡਿਪਲੋਮਾ ਟੂ ਡਿਗਰੀ ਦੇ ਵਿੱਚ ਵੀ ਇੱਕ ਪਲੱਸ ਦੋ ਹੀ ਹੋਏਗਾ, ਉਹਨੂੰ ਇੱਕ ਸਾਲ ਐਕਸਟਰਾ ਨਹੀਂ ਲਾਣਾ ਪਏਗਾ। ਉਹਦੇ ਸਾਲ ਤਿੰਨ ਹੀ ਬਣਨਗੇ, ਉਹਨੂੰ ਫਾਈਨਲ ਡਿਗਰੀ ਬੈਚਲਰਸ ਦੀ ਹੀ ਮਿਲੇਗੀ। ਸਿਰਫ university ਦਾ ਇਹ ਕਹਿਣਾ ਕਿ ਅਗਰ ਤੁਹਾਡੀ ਕਿਤੇ ਚੀਜ਼ ਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਵੀਕ ਹੋ, ਅਸੀਂ ਡਿਪਲੋਮਾ ਦੇ ਵਿੱਚ ਤੁਹਾਨੂੰ ਉਸ ਚੀਜ਼ ਦੇ ਵਿੱਚ ਇੰਪਰੂਵ ਕਰਕੇ ਫਿਰ ਬੈਚਲਰਸ ਦੇ ਸੈਕਿੰਡ ਈਅਰ ਦੇ ਵਿੱਚ ਬਾਕੀ ਬੈਚ ਦੇ ਨਾਲ ਹੀ ਮਿਕਸ ਕਰ ਦਾਂਗੇ। ਇਹ ਨਹੀਂ ਹੈ ਕਿ ਤੁਸੀਂ ਅਲੱਗ ਤੋਂ ਹੀ ਪੜ੍ਹਦੇ ਰਹੋਗੇ ਹਮੇਸ਼ਾ ਕਿ ਤੁਸੀਂ ਡਿਪਲੋਮਾ ਟੂ ਡਿਗਰੀ ਦੇ ਵਿੱਚ ਆਏ ਹੋ। ਸੋ ਕੋਈ ਵੀ ਬੱਚਾ ਜਿਹਦੇ ਸੱਠ ਪਰਸੈਂਟ ਨੇ ਜਾਂ ਅਠਵੰਜਾ ਨੇ ਜਾਂ ਬਾਸਠ ਹੈ ਜਾਂ ਉਹ ਬੈਚਲਰਸ ਦੇ ਵਿੱਚ ਐਲੀਜੀਬਲ ਨਹੀਂ ਹੈ, ਉਹਨੂੰ ਕੋਈ ਮਨਾ ਕਰ ਰਿਹਾ ਏਜੰਟ ਕਿ ਤੇਰਾ ਬੈਚਲਰਸ 'ਚ ਨਹੀਂ ਅਪਲਾਈ ਹੋ ਸਕਦਾ, ਉਹ ਬੱਚਾ ਡਿਪਲੋਮਾ ਟੂ ਡਿਗਰੀ ਦੇ ਵਿੱਚ ਜਾ ਸਕਦਾ ਹੈ। Health ਦੇ ਪ੍ਰੋਗਰਾਮ ਵੀ ਹੈ, I T ਦੇ ਪ੍ਰੋਗਰਾਮ ਵੀ ਹੈ ਔਰ ਬਿਜ਼ਨਸ ਦੇ ਪ੍ਰੋਗਰਾਮ ਵੀ ਹੈ। ਫਿਰ ਬੱਚੇ ਨੂੰ ਇਹ ਵੀ ਸੋਚਣ ਦੀ ਲੋੜ ਨਹੀਂ ਕਿ ਡਿਪਲੋਮਾ 'ਚ ਜਾ ਰਹੇ ਹਾਂ, ਸ਼ਾਇਦ ਮੈਨੂੰ ਕਿਸੇ ਸਪੈਸੀਫਿਕ ਕੋਰਸ ਦੇ ਵਿੱਚ ਹੀ ਜਾਣਾ ਪਏਗਾ। ਇੱਦਾਂ ਦੀ ਕੋਈ ਬਾਉਂਡੇਸ਼ਨ ਨਹੀਂ ਹੈ। ਜੇ ਬੱਚਾ ਡਿਪਲੋਮਾ ਆਫ Health ਸਾਇੰਸ 'ਚ ਜਾ ਰਿਹਾ ਤਾਂ ਬੈਚਲਰਸ ਆਫ Health ਸਾਇੰਸ ਜਾਂ Nursing ਦੇ ਵਿੱਚ ਹੀ ਅੱਗੇ ਸ਼ਿਫਟ ਕਰੇਗਾ। ਸੋ ਬਹੁਤ ਅੱਛੇ ਪ੍ਰੋਗਰਾਮਸ ਹੈ, ਬਹੁਤ ਅੱਛੀ universities ਹੈ ਜਿਹੜੀਆਂ ਇਹ ਪ੍ਰੋਗਰਾਮ ਨੂੰ ਪ੍ਰੋਵਾਈਡ ਕਰਵਾ ਰਹੀਆਂ। ਅਗਰ ਕੋਈ ਬੱਚਾ ਵੀਕ ਹੈ, ਮੈਂ ਦੁਬਾਰਾ ਕਹਿ ਰਿਹਾ, ਕਿਸੇ ਵੀ ਚੀਜ਼ ਦੇ ਵਿੱਚ ਉਹਦੇ ਥੋੜੀ ਜੀ ਚੀਜ਼ਾਂ ਸਕੋਰ ਘੱਟ ਰਹਿ ਗਿਆ, ਚਾਹੇ ਪਲੱਸ ਟੂ ਹੈ ਜਾਂ ਆਇਲਸ, ਉਹ ਬੱਚਾ ਡਿਪਲੋਮਾ 'ਚ ਜਾ ਸਕਦਾ ਹੈ।
ਜੀ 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 ਠੀਕ ਹੈ, ਬਿਲਕੁਲ। ਸੋ ਇੱਕ ਵਾਰ ਸਾਰੇ ਆਪਾਂ ਪੈਰਾਮੀਟਰਸ ਦੀ ਗੱਲ ਕਰ ਲਈਏ, ਐਲੀਜੀਬਿਲਿਟੀ ਨੂੰ ਲੈ ਕੇ, ਪਰਸੈਂਟੇਜ ਨੂੰ ਲੈ ਕੇ, ਜਿਹੜੇ ਸਟੂਡੈਂਟਸ ਨੇ ਸਬਜੈਕਟਸ ਲਏ ਹੁੰਦੇ ਨੇ ਉਸ ਦੇ ਹਿਸਾਬ ਦੇ ਨਾਲ ਸਟੂਡੈਂਟਸ ਨੂੰ ਜ਼ਰੂਰ ਗਾਈਡ ਕਰਨਾ।
ਜੀ, ਪਰਸੈਂਟੇਜ ਦੇਖੋ, ਅਗਰ ਮੈਂ ਜਿੱਦਾਂ ਮੋਸਟਲੀ universities ਨੂੰ ਪੈਂਹਠ ਅਬਵ ਹੀ ਚਾਹੀਦੀ ਹੈ ਬੈਚਲਰਸ ਵਾਸਤੇ, ਅਗਰ ਕੋਈ ਵੀ ਬੱਚਾ ਪੈਂਹਠ ਤੋਂ ਨੀਚੇ ਰਹਿ ਗਿਆ ਤਾਂ ਉਹ ਸਾਨੂੰ ਆ ਕੇ ਮਿਲ ਸਕਦਾ, ਉਹ ਡਿਪਲੋਮਾ ਦੇ ਵਿੱਚ ਅਪਲਾਈ ਕਰ ਸਕਦਾ। ਡਿਪਲੋਮਾ ਦੀ ਜਿਹੜੀ ਫੀਸ ਹੈ, ਉਹ ਵੀ ਬੈਚਲਰਸ ਦੇ ਆਲਮੋਸਟ ਸੇਮ ਹੀ ਹੁੰਦੀ ਹੈ। ਯਾਨੀ ਕਿ ਜਿਹੜੀ universities ਦੇ colleges ਹੈ, ਮੈਂ ਇਹ ਦੱਸ ਦਿੰਦਾ ਕਿ ਉਹਨਾਂ ਦੀ ਫੀਸ ਵੀ ਉਨੀ ਹੀ ਹੁੰਦੀ ਹੈ ਜਿੰਨੀ ਬੈਚਲਰਸ ਦੀ ਹੁੰਦੀ ਹੈ, ਉਹਦੇ ਨੀਅਰ ਅਬਾਊਟ ਹੀ ਹੁੰਦੀ ਹੈ, ਥੋੜਾ ਬਹੁਤ ਉੱਪਰ ਨੀਚੇ ਫਰਕ ਹੁੰਦਾ, ਕਿਉਂਕਿ ਰੈਪੂਟੇਸ਼ਨ ਉਹੀ ਹੈ, ਫੈਕਲਟੀ ਉਹੀ ਹੈ, ਕੈਂਪਸ ਉਹੀ ਹੈ, ਫੈਸਿਲਿਟੀਜ਼ ਉਹੀ ਹੈ। ਸੋ ਜਿਹੜੀ ਫੀਸ ਹੈ, ਉਹਦੇ ਜ਼ਿਆਦਾ ਫਰਕ ਨਹੀਂ ਹੁੰਦਾ। ਸਕਾਲਰਸ਼ਿਪਸ ਵੀ ਮਿਲਦੀਆਂ, ਡਿਪਲੋਮਾਸ ਦੇ ਵਿੱਚ ਵੀ ਸਕਾਲਰਸ਼ਿਪਸ ਮਿਲਦੀਆਂ, ਕਿਉਂਕਿ ਅਗਰ ਕੋਈ ਬੱਚਾ ਫੋਰ ਐਗਜ਼ਾਮਪਲ ਪਲੱਸ ਟੂ 'ਚ ਨੰਬਰ ਚੰਗੇ ਆ ਪਰ ਉਹਦੇ ਆਇਲਸ 'ਚ ਕਿਸੇ ਮੋਡਿਊਲ 'ਚ ਘੱਟ ਰਹਿ ਜਾਂਦੇ, ਉਹਨੂੰ ਮਜਬੂਰੀ 'ਚ ਜਾਣਾ ਪੈ ਰਿਹਾ ਡਿਪਲੋਮਾ 'ਚ, ਪਰ ਉਹਦੀ ਪਰਸੈਂਟੇਜ ਤਾਂ ਅੱਛੀ ਸੀਗਾ, ਉਹਨੂੰ ਉਹਨੂੰ ਪਰਸੈਂਟੇਜ ਦੇ ਬੇਸ ਦੇ ਉੱਪਰ ਸਕਾਲਰਸ਼ਿਪ ਵੀ ਮਿਲ ਸਕਦੀ ਹੈ ਔਰ high commission ਬਹੁਤ ਹੱਸ ਕੇ visa ਦਿੰਦਾ। ਸੋ ਕੋਈ ਪ੍ਰੋਬਲਮ ਨਹੀਂ ਹੈ। ਫੰਡਿੰਗ ਦੀ ਕੈਲਕੂਲੇਸ਼ਨ ਸੇਮ ਰਹੇਗੀ, ਫੰਡਸ ਵੀ ਬੈਚਲਰਸ ਦੇ ਵਾਂਗ ਹੀ ਕੈਲਕੂਲੇਟ ਹੋਣਗੇ, ਫੀਸ ਵੀ ਉਦਾਂ ਹੀ ਜਾਏਗੀ, Health ਜਿਹੜੀ ਇੰਸ਼ੋਰੈਂਸ ਉਹ ਵੀ ਤਿੰਨ ਸਾਲ ਦੀ ਉਦਾਂ ਹੀ ਹੋਏਗੀ, ਕੋਈ ਬਾਕੀ ਕੋਈ ਫਰਕ ਨਹੀਂ ਹੈ। ਸਿਰਫ ਫਰਕ ਇਹੀ ਹੈ ਕਿ university ਇਹ ਚਾਹੁੰਦੀ ਹੈ ਕਿ ਅਗਰ ਤੁਸੀਂ ਕਿਸੇ ਚੀਜ਼ 'ਚ ਥੋੜੇ ਵੀਕ ਹੋ, ਅਸੀਂ ਤੁਹਾਨੂੰ ਬਾਕੀ ਬੱਚਿਆਂ ਦੇ ਲੈਵਲ ਤੇ ਲਿਆ ਕੇ ਸਿੱਧਾ ਸੈਕਿੰਡ ਈਅਰ ਦੇ ਵਿੱਚ ਉਹ ਬੈਚ ਦੇ ਨਾਲ ਮਿਕਸ ਕਰਕੇ ਸੈਕਿੰਡ ਈਅਰ ਤੁਸੀਂ ਉਹੀ ਬੱਚਿਆਂ ਨਾਲ ਕਰੋਗੇ ਜਿਹੜਾ ਬੈਚਲਰਸ ਦਾ ਵੈਸੇ ਰੈਗੂਲਰ ਬੈਚ ਚੱਲ ਰਿਹਾ।
ਠੀਕ ਹੈ, ਬਿਲਕੁਲ। ਤੇ ਕਿਹੜੀ ਕਿਹੜੀ universities ਨੇ ਜਿੱਥੇ ਡੀ ਟੂ ਡੀ ਪ੍ਰੋਗਰਾਮਸ ਵਧੀਆ ਅੱਛੇ ਪ੍ਰੋਗਰਾਮ ਸਟੂਡੈਂਟਸ ਨੂੰ ਮਿਲ ਸਕਦੇ ਹੈ?
ਬਹੁਤ ਅੱਛੀਆਂ ਅੱਛੀਆਂ universities ਹੈ, ਜਿੱਦਾਂ ਲਟਰੋਬ ਤੁਹਾਨੂੰ ਦੱਸਿਆ, ਲਾਟਰੋਬ university, ਉਹਨਾਂ ਦਾ ਲਾਟਰੋਬ college ਹੈ, ਡੀਕਨ university ਦਾ ਡੀਕਨ college ਹੈ, ਸੇਮ ਇਦਾਂ ਹੀ ਯੂਟੀਐਸ ਹੈ university, ਉਹਨਾਂ ਦਾ ਯੂਟੀਐਸ college ਹੈ, ਗ੍ਰਿਫਿਥ university ਦਾ ਗ੍ਰਿਫਿਥ college ਹੈ। ਬਹੁਤ universities ਦੇ colleges ਹੈ। ਇਸ ਕਰਕੇ ਬੱਚੇ ਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ ਕਿ ਮੈਨੂੰ ਕਿਸੇ ਸਪੈਸੀਫਿਕ ਲੋਕੇਸ਼ਨ ਤੇ ਜਾ ਕੇ ਹੀ ਡਿਪਲੋਮਾ ਕਰਨਾ ਪਏਗਾ। ਹਰ ਲੋਕੇਸ਼ਨ ਤੇ ਹਰ university ਦੇ ਡਿਪਲੋਮਾ ਪ੍ਰੋਗਰਾਮਸ ਅਵੇਲੇਬਲ ਹੈ। ਸੋ ਬਿਲਕੁਲ ਨਿਸ਼ਚਿੰਤ ਹੋ ਕੇ ਸਾਡੇ ਆਫਿਸ ਆਓ, ਆਪਣੀ ਪ੍ਰੋਫਾਈਲ ਦੀ ਅਸੈਸਮੈਂਟ ਕਰਵਾਓ ਔਰ ਡਿਪਲੋਮਾ ਟੂ ਡਿਗਰੀ 'ਚ ਤੁਸੀਂ ਅਪਲਾਈ ਕਰ ਸਕਦੇ ਹੋ।
ਠੀਕ ਹੈ ਮਨਪ੍ਰੀਤ ਜੀ, ਜ਼ਰੂਰ ਜਿਹੜਾ ਖਰਚਿਆਂ ਦੇ ਉੱਪਰ ਵੀ ਆਪਾਂ ਗੱਲ ਕਰ ਲਈਏ, ਕਿਉਂਕਿ ਜਦੋਂ ਵੀ Australia Study visa ਦੀ ਗੱਲ ਆਉਂਦੀ ਹੈ, ਫੰਡਸ ਨੂੰ ਦੇਖਣਾ, ਖਰਚਿਆਂ ਨੂੰ ਦੇਖਣਾ, ਸਹੀ ਤਰੀਕੇ ਨਾਲ ਸਭ ਚੀਜ਼ਾਂ ਮੈਨੇਜ ਕਰਨੀਆਂ ਬਹੁਤ ਜ਼ਰੂਰੀ ਹੈ। ਸੋ ਕੀ ਕਹਿਣਾ ਚਾਹੋਗੇ ਖਰਚਿਆਂ ਅਤੇ ਫੰਡਸ ਦੇ ਬਾਰੇ ਵਿੱਚ?
ਦੇਖੋ, ਫਾਈਨੈਂਸ਼ੀਅਲਸ ਦੀ ਕੈਲਕੂਲੇਸ਼ਨ ਉਹੀ ਰਹੇਗੀ, ਇੱਕ ਸਾਲ ਦੀ ਫੀਸ ਔਰ ਇੱਕ ਸਾਲ ਦੇ ਲਿਵਿੰਗ ਐਕਸਪੈਂਸਸ ਦੇ ਨਾਲ ਹੀ ਫੰਡਸ ਕੈਲਕੂਲੇਟ ਹੁੰਦੇ ਆ Australia ਦੇ ਵਿੱਚ। ਜਿੱਥੇ ਅਸੀਂ ਡਿਪਲੋਮਾ ਦੀ, ਬੈਚਲਰਸ ਦੀ ਇੱਕ ਸਾਲ ਦੀ ਫੀਸ ਕੈਲਕੂਲੇਟ ਕਰਦੇ ਹਾਂ, ਉੱਥੇ ਅਸੀਂ ਬੈਚਲਰਸ ਦੀ ਡਿਪਲੋਮਾ ਦੀ ਫਸਟ ਈਅਰ ਦੀ ਫੀਸ ਲੈ ਕੇ ਫੰਡਸ ਨੂੰ ਕੈਲਕੂਲੇਟ ਕਰ ਲਾਂਗੇ। ਫੰਡਿੰਗ ਸੇਮ ਰਹੇਗੀ, ਫਾਈਨੈਂਸ਼ੀਅਲ ਆਈਟੀਆਰਸ ਉਹ ਸਾਰੀਆਂ ਰਿਕੁਆਇਰਮੈਂਟ ਸੇਮ ਰਹਿਣਗੀਆਂ। ਜਿੱਦਾਂ ਮੈਂ ਪਹਿਲਾਂ ਦੱਸਦਾ ਹਰ ਸ਼ੋਅ ਦੇ ਵਿੱਚ ਕਿ ਮਿਨੀਮਮ ਦੋ ਤੋਂ ਤਿੰਨ ਸਾਲ ਦੀ ਇਨਕਮ ਟੈਕਸ ਰਿਟਰਨਸ, ਦਸ ਤੋਂ ਪੰਦਰਾਂ ਲੱਖ ਦੇ ਵਿੱਚ income, financials as per the university first semester first year the fees ਦੇ ਅਕੋਰਡਿੰਗ ਉਹਨਾਂ ਦੇ ਫਾਈਨੈਂਸ਼ੀਅਲਸ, ਜੋ ਕਿ ਵੇਰੀ ਕਰਦੇ ਤੀਹ ਤੋਂ ਚਾਲੀ ਲੱਖ ਦੇ ਵਿੱਚ ਕੁਝ ਵੀ ਹੋ ਸਕਦੇ ਆ, depend upon to university to university. So ਬਹੁਤ ਜ਼ਿਆਦਾ ਫਰਕ ਨਹੀਂ ਹੈ। ਮੈਂ ਤਾਂ ਹੀ ਕਹਿ ਰਿਹਾ ਕਿ ਕਈ ਲੋਕ ਸੋਚਦੇ ਆ ਯਾਰ ਡਿਪਲੋਮਾ 'ਚ ਪਤਾ ਨਹੀਂ visa ਆਏਗਾ ਕਿ ਨਹੀਂ, ਡਿਪਲੋਮਾ 'ਚ ਪਤਾ ਨਹੀਂ ਫਿਊਚਰ ਕੀ ਹੈ ਕਿ ਨਹੀਂ।
ਸਭ ਕੁਝ ਸੇਮ ਹੈ, ਈਵਨ ਡਿਗਰੀ ਵੀ ਸੇਮ ਮਿਲਣੀ ਹੈ ਜਿਹੜੇ ਡਾਇਰੈਕਟ ਬੈਚਲਰਸ 'ਚ ਜਾ ਰਹੇ ਆ। ਸਿਰਫ ਮੈਂ ਜਿੱਦਾਂ ਦੱਸ ਰਿਹਾ ਕਿ ਸਿਰਫ ਤੁਹਾਡਾ ਲੈਵਲ ਨੂੰ ਇੰਪਰੂਵ ਕਰਨ ਲਈ, ਤੁਹਾਡੀ ਵੀਕਨੈਸ ਨੂੰ ਦੂਰ ਕਰਨ ਲਈ ਡਿਪਲੋਮਾ ਪ੍ਰੋਗਰਾਮ ਬਣਾਏ ਗਏ ਆ।
ਜੀ, ਠੀਕ ਹੈ, ਬਿਲਕੁਲ। ਕਈ ਸਟੂਡੈਂਟਸ ਦਾ ਕੰਸਰਨ ਇਹ ਹੁੰਦਾ ਕਿ ਅਸੀਂ ਡਿਪਲੋਮਾ ਦੇ ਵਿੱਚ ਅਪਲਾਈ ਕਰਾਂਗੇ ਤਾਂ ਸਾਡੇ ਕਿਤੇ ਜੋ ਹੈ visa ਚਾਂਸਸ ਤਾਂ ਨਹੀਂ ਘਟ ਜਾਣਗੇ, ਡਿਗਰੀ ਵਾਲੇ ਸਟੂਡੈਂਟਸ ਦੇ visa ਚਾਂਸਸ ਵੱਧ ਜਾਂਦੇ ਨੇ। ਇਹ ਇਹ ਵੀ ਜ਼ਰੂਰ ਇਸ ਚੀਜ਼ ਤੇ ਵੀ ਕਲੈਰਿਟੀ ਦਿਓ।
ਦੇਖੋ, ਅਗਰ ਫਾਈਨੈਂਸ਼ੀਅਲਸ ਬਹੁਤ ਅੱਛੇ ਨੇ ਔਰ high commission ਨੂੰ ਵੀ ਪਤਾ ਹੈ ਕਿ ਡਿਪਲੋਮਾ ਪ੍ਰੋਗਰਾਮਸ ਅਸੀਂ ਜਿਹੜੇ ਦੇ ਰਹੇ ਹਾਂ, ਉਹ universities ਦੇ ਕੈਂਪਸਿਸ ਦੇ ਵਿੱਚ ਹੀ ਦੇ ਰਹੇ ਹਾਂ। ਜਦੋਂ ਤੁਸੀਂ ਕਿਸੇ ਪ੍ਰਾਈਵੇਟ college ਦੇ ਵਿੱਚ ਅਪਲਾਈ ਕਰ ਦਿੰਦੇ ਹੋ, ਫਿਰ ਤਾਂ ਆਬਵੀਅਸਲੀ ਚਾਂਸ ਘਟਣਗੇ। ਔਰ ਜਿਹੜੀ high commission ਹੈ, ਉਹਨੂੰ ਵੀ ਪਤਾ ਹੈ ਕਿ ਇਹ ਬੱਚੇ ਇੰਨੇ ਵੀਕ ਨਹੀਂ ਹੈਗੇ, ਸਿਰਫ ਕਿਸੇ ਇੱਕ ਅੱਧੇ ਮੋਡਿਊਲ ਦੇ ਵਿੱਚ ਵੀਕ ਹੋਣ ਦੇ ਕਾਰਨ ਇਹਨਾਂ ਨੂੰ ਡਿਪਲੋਮਾ ਇਹਨਾਂ ਨੇ ਚੂਜ਼ ਕੀਤਾ। ਹਰ university ਦਾ ਜਿਹੜਾ college ਦਾ ਡਿਪਲੋਮਾ ਕੋਰਸਿਸ ਹੈ, ਦੇਖੋ, ਬਹੁਤ ਸਾਲਾਂ ਤੋਂ ਚੱਲ ਰਿਹਾ ਔਰ ਹਰ ਸਾਲ ਸੀਟਾਂ ਫਿਲ ਹੁੰਦੀਆਂ। ਇਹਦਾ ਮਤਲਬ ਇਹੀ ਹੈ ਕਿ ਜੇ high commission visa ਦਿੰਦਾ ਤਾਂ ਹੀ ਬੱਚੇ ਜਾ ਕੇ ਉਹ ਸੀਟਸ ਨੂੰ ਭਰ ਰਹੇ ਆ। ਅਗਰ visa ਹੀ ਨਹੀਂ ਮਿਲਦਾ ਤਾਂ ਉਹ ਸੀਟਸ ਹਰ ਸਾਲ ਖਾਲੀ ਰਹਿਣੀਆਂ ਚਾਹੀਦੀਆਂ, ਜਦ ਕਿ ਕੋਈ ਵੀ ਸੀਟ ਖਾਲੀ ਨਹੀਂ ਰਹਿੰਦੀ ਹੈ। ਸੋ ਇਸ ਕਰਕੇ ਮੈਂ ਇਹ ਜਿਹੜੀ ਇਹ ਮਿੱਥ ਬਣੀ ਹੈ ਕਿ ਸ਼ਾਇਦ ਡਿਪਲੋਮਾ 'ਚ visa ਨਹੀਂ ਆਉਂਦਾ, ਤੁਸੀਂ ਇਹ ਸਮਝਣਾ ਪਏਗਾ ਅਸੀਂ ਡਿਪਲੋਮਾ 'ਚ ਜਾ ਹੀ ਨਹੀਂ ਰਹੇ, ਅਸੀਂ ਜਾਂ ਤਾਂ ਡਿਗਰੀ 'ਚ ਹੀ ਰਹੇ ਹਾਂ। ਸਾਨੂੰ ਸੈਕਿੰਡ ਈਅਰ 'ਚ ਤਾਂ ਡਿਗਰੀ 'ਚ ਹੀ ਬਿਠਾਣਾ, ਫਾਈਨਲ ਡਿਗਰੀ ਵੀ ਬੈਚਲਰਸ ਦੀ ਮਿਲਣੀ ਹੈ। ਬੱਚੇ ਦੀ ਜਿਹੜੀ ਸੀਓਈ ਆਉਂਦੀ ਹੈ, ਕਨਫਰਮੇਸ਼ਨ ਆਫ ਐਨਰੋਲਮੈਂਟ, ਉਹ ਵੀ ਡਿਪਲੋਮਾ ਪਲੱਸ ਡਿਗਰੀ ਦੀ ਕੰਬਾਈਨ ਆਉਂਦੀ ਹੈ। ਇਹ ਨਹੀਂ ਹੈ ਕਿ ਬੱਚੇ ਨੂੰ ਇਕੱਲੇ ਡਿਪਲੋਮਾ ਦੀ, ਇਕੱਲੇ ਡਿਪਲੋਮਾ ਤੇ ਤਾਂ visa ਦੇ ਵੈਸੇ ਹੀ ਚਾਂਸ ਨਹੀਂ ਹੁੰਦੇ। ਇਸ ਕਰਕੇ ਤੁਸੀਂ ਇਹ ਨਾ ਕਹੋ ਕਿ ਡਿਪਲੋਮਾ ਤੇ visa ਆਏਗਾ ਕਿ ਨਹੀਂ ਆਏਗਾ। ਹੈ ਤਾਂ ਇਹ ਡਿਗਰੀ ਹੈ, ਬਸ ਕੋਰਸ ਹੈ ਡਿਪਲੋਮਾ ਲੀਡਿੰਗ ਟੂ ਡਿਗਰੀ।
ਠੀਕ ਹੈ, ਬਿਲਕੁਲ। ਸੋ I hope students ਨੂੰ ਡੀ ਟੂ ਡੀ ਨੂੰ ਲੈ ਕੇ, ਯਾਨੀ ਡਿਪਲੋਮਾ ਟੂ ਡਿਗਰੀ ਪ੍ਰੋਗਰਾਮ ਨੂੰ ਲੈ ਕੇ ਪੂਰੀ ਕਲੈਰਿਟੀ ਜ਼ਰੂਰ ਹੋ ਚੁੱਕੀ ਹੈ। ਮਨਪ੍ਰੀਤ ਜੀ ਨੇ ਸਾਰੇ ਪੁਆਇੰਟਸ, ਜਿਹੜੇ ਜਿਹੜੇ ਤੁਹਾਡੇ ਸਵਾਲ ਸਾਡੇ ਤੱਕ ਆਏ ਸੀ, ਉਹਨਾਂ ਸਵਾਲਾਂ ਦੇ ਜਵਾਬ ਤਾਂ ਅਸੀਂ ਦੇ ਦਿੱਤੇ ਨੇ, ਪਰ ਫਿਰ ਵੀ ਕਿਸੇ ਸਟੂਡੈਂਟ ਦੇ ਮਨ ਵਿੱਚ ਆਪਣੀ ਪ੍ਰੋਫਾਈਲ ਨੂੰ ਲੈ ਕੇ ਕੋਈ ਡਾਊਟ ਹੈ, ਸਵਾਲ ਹੈ, ਤਾਂ ਨੰਬਰ ਲਗਾਤਾਰ ਡਿਸਪਲੇ ਹੈ, ਇਸ ਉੱਪਰ ਕਾਲ ਕਰਕੇ ਤੁਸੀਂ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ। ਮਨਪ੍ਰੀਤ ਜੀ, ਲਾਸਟ ਵਿੱਚ ਇੱਕ ਹੋਰ ਗੱਲ ਜ਼ਰੂਰ ਕਰਨਾ ਚਾਹੂੰਗੀ ਤੁਹਾਡੇ ਨਾਲ, ਕਿਹੜੇ intake ਲਈ ਹੁਣ ਸਟੂਡੈਂਟ ਅੱਗੋਂ ਅਪਲਾਈ ਕਰ ਸਕਦਾ ਡੀ ਟੂ ਡੀ ਪ੍ਰੋਗਰਾਮ ਦੀ ਜੇ ਆਪਾਂ ਗੱਲ ਕਰੀਏ?
ਦੇਖੋ, ਡੀ ਟੂ ਡੀ ਦੇ ਵਿੱਚ ਇੱਕ ਮਾਰਚ intake ਹੈ। ਮਾਰਚ ਦੇ ਵਿੱਚ ਹਰ university ਦੇ ਜਿਹੜੇ ਕੋਰਸਿਸ ਹੈ, ਮੋਸਟਲੀ ਡਿਪਲੋਮਾ ਪ੍ਰੋਗਰਾਮਸ ਮਾਰਚ 'ਚ ਸਟਾਰਟ ਸਟਾਰਟ ਹੁੰਦੇ ਆ। ਸੋ ਜਿਹੜਾ ਵੀ ਬੱਚਾ ਹੁਣ ਅਪਲਾਈ ਕਰਨਾ ਚਾਹੁੰਦਾ, ਮਾਰਚ ਵਾਸਤੇ ਬਹੁਤ ਟਾਈਮ ਹੈ ਬੱਚੇ ਦੇ ਹੱਥ ਦੇ ਵਿੱਚ। ਇਸ ਕਰਕੇ ਕੋਈ ਵੀ ਬੱਚਾ ਪ੍ਰੋਸੈਸ ਕਰਨਾ ਚਾਹੁੰਦਾ ਹੈ, ਅਗਲੇ ਇਸ ਮਤਲਬ ਕਮਿੰਗ ਮੰਥ ਦੇ ਵਿੱਚ ਆਪਣੀ ਫਾਈਲ ਤੁਸੀਂ, offer Letter ਤੁਸੀਂ ਅਪਲਾਈ ਕਰ ਦਿਓ ਔਰ ਆਪਣੇ ਫਾਈਨੈਂਸ਼ੀਅਲਸ ਨੂੰ ਅਪਰੂਵ ਕਰਾਓ ਔਰ ਬਿਲਕੁਲ ਈਜ਼ੀਲੀ visa ਆ ਜਾਏਗਾ ਮਾਰਚ intake ਦੇ ਵਿੱਚ।
ਚਲੋ ਠੀਕ ਹੈ। ਸੋ ਸਟੂਡੈਂਟਸ, ਮਾਰਚ intake ਹੈ ਭਾਵੇਂ, ਪਰ ਇਹ ਨਾ ਸੋਚੋ ਸਮਾਂ ਬਹੁਤ ਜ਼ਿਆਦਾ ਹੈ, ਕੈਂਡੀਡੇਟਸ ਵੀ ਓਨੇ ਜ਼ਿਆਦਾ ਹੁੰਦੇ ਨੇ, ਅਪਲਾਈ ਕਰਨ ਵਾਲੇ ਵੀ ਗਿਣਤੀ ਉਨੀ ਹੀ ਜ਼ਿਆਦਾ ਹੁੰਦੀ ਹੈ। ਸੋ ਤੁਸੀਂ ਪਹਿਲਾਂ ਅਪਲਾਈ ਕਰੋਗੇ ਤਾਂ ਤੁਹਾਨੂੰ ਪਹਿਲਾਂ ਜੋ ਹੈ ਤੁਹਾਡਾ ਕੋਰਸ, ਮਨ ਚਾਹੇ ਕੋਰਸ ਦੇ ਵਿੱਚ ਤੁਹਾਨੂੰ ਮਿਲ ਸਕੇਗੀ ਐਡਮਿਸ਼ਨ, ਅਪਲਾਈ ਕਰਨ ਦਾ ਪ੍ਰੋਸੈਸ ਤੁਸੀਂ ਜਲਦੀ ਟਾਈਮ ਨਾਲ ਕੰਪਲੀਟ ਕਰ ਸਕੋਗੇ। ਸੋ ਜ਼ਰੂਰ ਟਾਈਮਲੀ ਜੋ ਹੈ ਤੁਸੀਂ ਅਪਲਾਈ ਕਰੋ। ਔਰ ਫਿਰ ਤੋਂ ਕਹੂੰਗੀ, ਕੋਈ ਵੀ ਸਵਾਲ ਹੈ, ਇਹ ਜਿਹੜਾ ਨੰਬਰ ਡਿਸਪਲੇ ਹੈ ਸਟੱਡੀ ਸਕੁਏਅਰ ਅਬਰੋਡ ਦਾ, ਇਸ ਉੱਪਰ ਕਾਲ ਕਰੋ, ਪੂਰੀ ਇਨਫੋਰਮੇਸ਼ਨ ਲਓ, ਜਾਂ ਫਿਰ ਤੁਸੀਂ ਇਹਨਾਂ ਦੇ ਆਫਿਸ ਵੀ ਵਿਜ਼ਿਟ ਕਰ ਸਕਦੇ ਹੋ। ਆਪਣੇ documents ਨਾਲ ਲੈ ਕੇ ਜ਼ਰੂਰ ਆਣਾ ਤਾਂ ਕਿ ਚੰਗੀ ਤਰ੍ਹਾਂ ਅਸੈਸਮੈਂਟ ਕਰਕੇ ਤੁਹਾਨੂੰ ਰਾਈਟ ਆਪਸ਼ਨਸ ਗਾਈਡ ਕੀਤੀਆਂ ਜਾ ਸਕਣ। ਬਹੁਤ ਬਹੁਤ thanks Manpreet ਜੀ, ਇਹ ਪੂਰੀ ਇਨਫੋਰਮੇਸ਼ਨ ਤੁਸੀਂ ਸਟੂਡੈਂਟਸ ਨਾਲ ਸਾਂਝੀ ਕੀਤੀ ਹੈ। ਅੱਗੋਂ ਵੀ ਅਸੀਂ ਸਟੂਡੈਂਟਸ ਲਈ ਇਸੇ ਤਰ੍ਹਾਂ ਨਾਲ ਹੋਰ ਇਨਫੋਰਮੇਟਿਵ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।